Hello guys, welcome back new vlog. ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਇੱਕ ਵਾਰ ਫੇਰ ਤੋਂ ਨਏ ਬਲੌਗ 'ਚ ਤੁਹਾਡੇ ਸਾਰਿਆਂ ਦਾ। ਤੇ ਲੋ ਜੀ, ਹੋ ਗਏ ਅਸੀਂ ਰੈਡੀ ਸੈਡੀ, ਤਿਆਰ ਹੋ ਗਏ ਅਸੀਂ ਕੰਮ ਤੇ ਜਾਣ ਨੂੰ। ਫਿਲਹਾਲ ਚਾਹ ਚੂਹ ਪੀਂਦੇ ਪਏ ਸੀ ਅਸੀਂ ਤੇ ਆਪਣੀ ਚਾਹ ਚਾਹ ਪੀਂਦੇ ਪਏ ਆ ਤੇ ਬਾਕੀ ਹਲੇ ਰੋਟੀ ਪਾਣੀ ਖਾਵਾਂਗੇ ਤੇ ਚੱਲਾਂਗੇ ਕੰਮ ਤੇ। ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਵੈਸੇ ਅੱਜ ਦਾ ਮੌਸਮ ਬਹੁਤ ਘੈਂਟ ਹੈ, ਠੰਡੀ ਠੰਡੀ ਹਵਾ ਚੱਲਦੀ ਪਈ ਹੈ, ਉੱਤੇ ਹਵਾ ਝੁੱਲਦੀ ਪਈ ਆ। ਮੀਂਹ ਵੀ ਦੱਸਿਆ ਹੋਇਆ ਵਾ ਦੋ ਦਿਨ ਦਾ, ਕੱਲ੍ਹ ਦਾ ਤੇ ਪਰਸੋਂ ਦਾ। ਦੇਖੋ ਪੈਂਦਾ ਕਿ ਨਹੀਂ ਅੱਗੇ। ਤੇ ਬਾਕੀ ਧੁੱਪ ਵੀ ਹਾਲੇ ਨਹੀਂ ਚੁੱਭਦੀ ਪਈ ਇੰਨੀ, ਉੱਤੇ ਠੰਡੀ ਠੰਡੀ ਹਵਾ ਚੱਲਦੀ ਪਈ ਹੈ ਸਵੇਰੇ ਸਵੇਰੇ। ਤੇ ਬਾਕੀ ਚੱਲਦੇ ਆ ਕੰਮ ਤੇ, ਰੋਟੀ ਪਾਣੀ ਖਾ ਕੇ ਤਿਆਰ ਸ਼ਿਆਰ ਤੇ ਹੋ ਗਏ ਅਸੀਂ। ਤੇ ਕਟਿੰਗ ਕਰਵਾ ਲਈ ਸੀ ਕੱਲ੍ਹ ਮੈਂ। ਕਟਿੰਗ ਯਾਰ ਬਹੁਤ ਹੋਈ ਦੀ ਕਟਿੰਗ ਕਟਿੰਗ ਕਰਵਾ ਲਈ ਕੱਲ੍ਹ ਮੈਂ, ਸ਼ੇਪ ਵੀ ਕਰਾ ਲਈ ਤੇ ਕਟਿੰਗ ਕਰਵਾ ਲਈ। ਉੱਦਾਂ ਮੈਂ ਐਤਵਾਰ ਕਰਵਾਉਣੀ ਸੀ, ਛੁੱਟੀ ਕਰਵਾ ਕੇ, ਛੁੱਟੀ ਕਰਕੇ ਐਤਵਾਰ, ਤੇ ਮੈਂ ਕੱਲ੍ਹ ਹੀ ਕਰਵਾ ਲਈ। ਕੱਲ੍ਹ ਛੁੱਟੀ ਕੀਤੀ ਹੋਈ ਸੀ ਤੇ ਮੈਂ ਕਿਹਾ ਲੱਗੇ ਹੱਥ ਜਾਮ ਤੇ ਕਰਵਾ ਹੀ ਲੈਂਦੇ ਹਾਂ ਕਟਿੰਗ। ਬਾਕੀ ਉਹ ਚਾਹ ਡੁੱਲ ਗਈ ਉਹ ਗਾਇਸ, ਇਹ ਦੇਖੋ ਮੈਂ ਚਾਹ ਡੁੱਲ ਗਈ ਉੱਤੇ ਮਲਾਈ ਜੀ, ਕਿੱਦਾਂ ਸਾਫ਼ ਕੀਤਾ ਜਾਏ। ਮੈਂ ਹੁਣੇ ਮੈਂ ਨਵੀਂ ਸ਼ਰਟ ਪਾਈ ਸਗੋਂ ਤੇ ਚਾਹ ਡੁੱਲ ਗਈ। ਚਲੋ ਕੋਈ ਨਹੀਂ, ਹੋ ਗਿਆ ਸਾਫ਼। ਲੋ ਜੀ, ਫੋਨ ਆਉਂਦਾ ਪਿਆ ਉਹਨੂੰ ਵਿੱਚ।
ਆਯੂ।
ये दूध लेकर बिस्कुट लेकर आ रही।
ਮੈਂ ਵੀ ਚਾय ਪੀ ਹੈ ਤੇ ਮੂੰਹ ਹੱਥ ਧੋ ਕੇ ਏਦਾਂ ਗਿੱਧਾ ਨਹੀਂ ਲਾਣਾ।
ਲੱਭ ਗਈ ਹਾਂ ਵੀ ਦੀ ਤੂੰ ਕਹਿੰਦੀ ਗਾਚ ਗਈ ਆ। ਚੱਲ ਸਕੂਲੇ ਜਾ ਹੁਣ, ਸਕੂਲੇ ਜਾ। ਅੱਜ ਨਹੀਂ ਜਾਣਾ ਸਕੂਲੇ?
ਨਹੀਂ, ਅੱਜ ਮੈਨੂੰ ਛੁੱਟੀ ਹੈ।
ਅੱਜ ਕਾਹਦੀ ਛੁੱਟੀ? ਰੋਜ਼ ਹੀ ਛੁੱਟੀ। ਕੱਲ ਵੀ ਛੁੱਟੀ ਸੀ, ਕੱਲ ਵੀ ਛੁੱਟੀ, ਰੋਜ਼ ਛੁੱਟੀ। ਰੋਜ਼ ਨਹੀਂ ਛੁੱਟੀ ਹੁੰਦੀ। ਚੱਲ ਮੂੰਹ ਧੋ ਆਪਣਾ ਹੁਣ, ਬੂਥਾ ਧੋ।
ਸਮਝ ਜਾ।
ਕਾਕਾ, ਉਹ ਫੜਾ ਮੈਨੂੰ ਕੱਪੜਾ।
ਕਿਹੜਾ ਹੈ? ਇਹ ਕਰਨਾ ਗੰਦਾ ਹੋ ਗਈ। ਅੱਛਾ, ਚਾਹ ਡੁੱਲ ਗਈ ਆ।
ਸਾਰੀ ਸੋਰ ਦੀ ਤੇ ਅੱਗੇ ਕਿੰਨੀ ਗਈ।
ਬਣਾਈ ਮਾਸਾ ਜੀ ਨੀ ਚਾਹ।
ਮੈਂ ਪਤਾ ਪਾਇਆ ਨੀ ਪਾਣੀ, ਮੈਂ ਦੁੱਧ ਜਿਹਾ ਲੈਂਦਾ ਸੀ ਸਾਰਾ ਕਰਤਾ। ਮੈਂ ਏਦਾਂ ਹੀ ਪਿਆ ਰਹਿੰਦਾ।
ਦੁੱਧ ਲਿਆ ਕੇ ਰੱਖ ਥੱਲੇ। ਕਿਉਂ ਪੈ ਰਹਿੰਦਾ? ਕੱਲ ਮੈਂ ਸਗੋਂ ਕੋ Shreya ਨੂੰ ਰਾਤੀ ਤੇ ਗਰਮ ਕਰਕੇ ਦੇਣਾ ਤੇ ਚਾਹ ਬਣਾ ਲਈ ਦੀ ਸੀ। ਮੈਂ ਦੇਖਿਆ ਤੇ ਰਾਤੀ ਮੈਂ ਲਿਖਿਆ ਸੀ, ਮੰਮਾ ਦੁੱਧ ਦੇ ਗਰਮ।
ਉਹਦੀ ਮੈਂ ਚਾਹ ਬਣਾ ਲਈ ਕੱਲ ਮੱਕੂ, ਇਹ ਦੁੱਧ ਰੱਖਦੇ ਸੀ। ਤੂੰ ਦੁੱਧ ਪੀਣਾ ਸੀ?
ਹਾਰ ਕੇ ਉਹਨੂੰ।
ਹੈਂ, ਪੀਣੀ ਨੀ ਦੁੱਧ ਤੂੰ? ਤੂੰ ਚਾਹ ਪੀਨੀ ਆ, ਚਾਹ ਪੀਨੀ ਆ।
ਖਾਂਦਾ ਖਾਂਦਾ।
ਖੰਡ ਨਹੀਂ ਖਾਂਦੇ, ਚਲੂਣੇ ਲੰਨੇ ਤੇਰੇ ਫਿਰ। ਲੈ
ਬਾਹਰ ਚਲ ਗਿਆ ਲੈਣ ਤੇਰਾ।
ਖੋਲ ਲਾ।
ਲੈ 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 ਮੁੱਕ।
ਥੋੜੀ ਖਾਇਆ ਕਰ, ਬਾਅਦ ਚ ਕੀ ਚਲੂਣੇ ਦੇਖਦੇ ਆ।
ਚੱਲ ਚੱਲ।
ਐ ਪਈ ਉਹ ਥੱਲੇ, ਉਹ ਥੱਲੇ ਟੋਕਰੀ ਥੱਲੇ ਲੱਭੀ। ਉਹ Shreya ਜੁੱਤੀ ਲੱਭਣ ਦੀ। ਤੂੰ ਕਿੱਥੇ ਰੱਖੀ, ਕਿੱਥੇ ਪਹਿਲਾਂ ਸੌਂ ਕੇ ਰੱਖੀ ਕਿੱਥੇ ਜੁੱਤੀ? ਉੱਧਰ ਦੇਖ ਦੂਸਰੇ ਕਮਰੇ 'ਚ। ਪਾਪਾ ਕਿੱਥੇ ਤੇਰੀ ਜੁੱਤੀ? ਜੁੱਤੀ ਲੱਭੇ ਕਦੀ। ਆ ਇੱਧਰ ਆ, ਆਈਓ। ਆ ਦੇਖੇ ਬੈੱਡ ਥੱਲੇ ਐ ਨੀ ਮਾਕੂ ਦੀ ਜੁੱਤੀ ਇੱਥੇ ਕਿਤੇ ਲੱਭੀ
ਆਇਆ ਮੇਰਾ ਆਇਆ ਮੇਰਾ ਬਾਜਾ।
ਹੈ ਨੀ ਇੱਥੇ। ਕਿੱਥੇ ਆ?
ਬਾਜਾ।
ਬਾਜਾ?
ਬਾਜਾ।
ਬਾਜਾ ਨਹੀਂ ਆ, ਬੈਗ ਆ ਤੇਰਾ।
ਮੇਰਾ
ਨਾ ਤੇਰੀ ਜੁੱਤੀ ਨਾ ਬਾਜਾ। ਹੰਨੀ ਮਾਕੂ ਤੇਰੀ ਜੁੱਤੀ ਇੱਥੇ। ਉਹਦੇ ਘਰ ਦੇਖ ਲੈ ਜਾ ਕੇ, ਪੁੱਚੀ ਘਰ, ਪੁੱਚੀ ਘਰ ਹੋਣੀ ਆ ਉਹ। ਪੁੱਚੀ ਘਰ।
ਨਹੀਂ ਪੁੱਤ, ਅੰਦਰ ਪਈ ਜੁੱਤੀ।
ਖੋਲੀ ਕਿੱਥੇ ਆ? ਕਣਕ ਸਾਰੀ ਛੱਡਣੀ ਆ?
ਅੱਧੇ ਛੱਡਣੀ ਆ, ਅੱਧੀ ਰੱਖ ਲੈਣੀ।
ਅੱਧੀ ਭਰਤ ਦੋ ਨਾ।
ਪਾਪਾ ਇੱਧਰ ਲੈ, ਪਾਪਾ ਇੱਥੇ ਗਿਆ, ਪਾਪਾ ਉੱਧਰ ਗਿਆ।